ਜਗਤ ਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਭਾਈ ਮਰਦਾਨਾ ਜੀ ਬੇਨਤੀ ਕਰਦੇ ਨੇ, ਮਹਾਰਾਜ, ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ, ਹੁਣ ਮੇਰੇ ਕੋਲੋਂ ਤੁਹਾਡੇ ਕੋਲ ਰਿਹਾ ਨਹੀਂ ਜਾਂਦਾ। ਮਹਾਰਾਜ, ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ, ਭੁੱਖ ਨਾਲ ਮੇਰੀ ਜਾਨ ਨਿਕਲੀ ਜਾਂਦੀ ਹੈ, ਮੈਨੂੰ ਆਗਿਆ ਦਿਓ, ਮੈਂ ਇੱਥੋਂ ਚਲਾ ਜਾਵਾਂ। ਮਹਾਰਾਜ ਕਹਿੰਦੇ, ਨਾ ਭਾਈ ਮਰਦਾਨਿਆ, ਇਹ ਜੰਗਲ ਹੈ ਤੇ ਇਸ ਜੰਗਲ ਦੇ ਵਿੱਚ ਬਹੁਤ ਬਲਾਵਾਂ ਹਨ, ਤੈਨੂੰ ਅਸੀਂ ਇਕੱਲੇ ਨਹੀਂ ਭੇਜਣਾ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਮੈਨੂੰ ਆਪਣੇ ਘਰ ਦੀ, ਆਪਣੇ ਬੱਚਿਆਂ ਦੀ ਯਾਦ ਆ ਰਹੀ ਹੈ, ਹੁਣ ਮੇਰੇ ਕੋਲੋਂ ਇੱਥੇ ਨਹੀਂ ਰਿਹਾ ਜਾਂਦਾ, ਮੈਂ ਵਾਪਿਸ ਪੰਜਾਬ ਜਾਣਾ। ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਤੋਂ ਆਗਿਆ ਲੈ ਕੇ ਉੱਥੋਂ ਮਹਾਰਾਜ ਕੋਲੋਂ ਤੁਰ ਆਏ। ਰਸਤੇ ਵਿੱਚ ਇੱਕ ਰਾਤ ਰਹਿ ਕੇ ਅਗਲੇ ਦਿਨ, ਦੂਜੇ ਦਿਨ ਜਦੋਂ ਭਾਈ ਮਰਦਾਨਾ ਜੀ ਜੰਗਲ ਵਿੱਚ ਤੁਰੇ ਜਾਂਦੇ ਨੇ ਤਾਂ ਉਹਨਾਂ ਨੂੰ ਇੱਕ ਰਾਖਸ਼ ਨੇ ਪਕੜ ਲਿਆ ਤੇ ਬੰਨ੍ਹ ਕੇ ਰੱਸੀ ਦੇ ਨਾਲ ਭਾਈ ਮਰਦਾਨਾ ਜੀ ਨੂੰ ਜੰਗਲ ਦੇ ਵਿੱਚ ਜਿੱਥੇ ਉਹਨੇ ਇੱਕ ਕੁਟੀਆ ਬਣਾਈ ਹੋਈ ਸੀ, ਉਹ ਉੱਥੇ ਲੈ ਗਿਆ ਤੇ ਇੱਕ ਤੇਲ ਦੇ ਬਹੁਤ ਵੱਡੇ ਕੜਾਹੇ ਨੂੰ ਅੱਗ ਬਾਲ ਕੇ ਗਰਮ ਕਰਨ ਲੱਗਾ ਤੇਲ, ਤੇ ਸੋਚਦਾ ਹੈ ਵੀ ਮੈਂ ਹੁਣ ਇਸ ਬੰਦੇ ਨੂੰ ਤਲ ਕੇ ਖਾਵਾਂਗਾ। ਭਾਈ ਮਰਦਾਨਾ ਜੀ ਇਹ ਸਭ ਹੁੰਦਿਆਂ ਵੇਖ ਕੇ ਬਹੁਤ ਡਰ ਗਏ ਤੇ ਹਿਰਦੇ ਵਿੱਚ ਅਰਦਾਸਾਂ ਕਰਦੇ ਨੇ ਕਿ ਹੇ ਸੱਚੇ ਪਾਤਸ਼ਾਹ, ਇਹ ਮੇਰੀ ਬਹੁਤ ਵੱਡੀ ਗਲਤੀ ਹੋ ਗਈ ਕਿ ਮੈਂ ਤੁਹਾਨੂੰ ਛੱਡ ਕੇ ਆ ਗਿਆ। ਹੇ ਸੱਚੇ ਪਾਤਸ਼ਾਹ, ਇਸ ਰਾਖਸ਼ ਤੋਂ ਮੇਰੀ ਜਾਨ ਬਚਾਓ, ਜਿਵੇਂ ਕਿਵੇਂ ਵੀ ਹੋਵੇ ਮੈਨੂੰ ਇਸ ਤੋਂ ਬਚਾਓ। ਤੇ ਉਧਰੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਭਾਈ ਬਾਲਾ ਜੀ ਨੂੰ ਲੈ ਕੇ ਜਿੱਥੇ ਭਾਈ ਮਰਦਾਨਾ ਜੀ ਨੂੰ ਉਸ ਰਾਖਸ਼ ਨੇ ਬੰਨ੍ਹਿਆ ਹੋਇਆ ਸੀ, ਉੱਥੇ ਗੁਰੂ ਮਹਾਰਾਜ ਜੀ ਭਾਈ ਬਾਲਾ ਜੀ ਦੇ ਨਾਲ ਆ ਪਹੁੰਚੇ। ਰਾਖਸ਼ ਨੂੰ ਗੁਰੂ ਸਾਹਿਬ ਜੀ ਨਜ਼ਰ ਨਹੀਂ ਆਉਂਦੇ, ਪਰ ਭਾਈ ਮਰਦਾਨੇ ਨੂੰ ਗੁਰੂ ਸਾਹਿਬ ਜੀ ਨਜ਼ਰ ਆਉਂਦੇ ਨੇ। ਭਾਈ ਮਰਦਾਨੇ ਨੇ ਜਦੋਂ ਗੁਰੂ ਮਹਾਰਾਜ ਜੀ ਨੂੰ ਵੇਖਿਆ ਤਾਂ ਅੰਦਰੋਂ ਤਾਂ ਬਹੁਤ ਖੁਸ਼ੀ ਹੁੰਦੀ ਹੈ ਕਿ ਹੁਣ ਸਤਿਗੁਰੂ ਆਏ ਨੇ ਤੇ ਮੈਨੂੰ ਛਡਾ ਲੈਣਗੇ, ਪਰ ਅੰਦਰੋਂ ਦੁਖੀ ਵੀ ਹੁੰਦਾ ਤੇ ਸ਼ਰਮਿੰਦਾ ਹੁੰਦਾ ਹੈ ਵੀ ਮੈਂ ਗੁਰੂ ਮਹਾਰਾਜ ਜੀ ਦਾ ਬਚਨ ਨਹੀਂ ਮੰਨਿਆ। ਜੇ ਬਚਨ ਮੰਨਿਆ ਹੁੰਦਾ ਤਾਂ ਮੈਂ ਅੱਜ ਇੱਥੇ ਨਾ ਫਸਦਾ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆ, ਤੂੰ ਘਰ ਕਿਉਂ ਨਹੀਂ ਜਾਂਦਾ? ਭਾਈ ਮਰਦਾਨਾ ਜੀ ਸ਼ਰਮ ਦੇ ਮਾਰੇ ਅੱਖਾਂ ਉੱਪਰ ਨਹੀਂ ਕਰਦੇ ਤੇ ਚੁੱਪਚਾਪ ਨੀਚੇ ਨੂੰ ਦੇਖਦੇ ਨੇ। ਉਧਰੋਂ ਹੁਣ ਤੇਲ ਗਰਮ ਹੋ ਚੁੱਕਾ ਹੈ। ਗੁਰੂ ਮਹਾਰਾਜ ਜੀ ਭਾਈ ਬਾਲੇ ਨੂੰ ਕਹਿੰਦੇ, ਭਾਈ ਬਾਲਿਆ, ਆਪਾਂ ਝਾੜੀਆਂ ਦੇ ਓਹਲੇ ਹੋ ਕੇ ਬਹਿ ਜਾਈਏ, ਕਿਉਂਕਿ ਇਸ ਰਾਖਸ਼ ਨੇ ਹੁਣ ਭਾਈ ਮਰਦਾਨੇ ਨੂੰ ਖਾਣਾ ਹੈ ਤੇ ਆਪਾਂ ਇਹਨੂੰ ਵੇਖਾਂਗੇ। ਭਾਈ ਬਾਲਾ ਜੀ ਕਹਿੰਦੇ, ਜੇ ਉਸ ਰਾਖਸ਼ ਨੇ ਖਾ ਹੀ ਲੈਣਾ, ਫਿਰ ਸਾਡੇ ਆਉਣ ਦਾ ਕੀ ਫਾਇਦਾ? ਜੇ ਉਹ ਸਾਡਾ ਬੰਦਾ ਸਾਡੇ ਸਾਹਮਣੇ ਹੀ ਤਲ ਕੇ ਖਾ ਗਿਆ ਤਾਂ ਸਾਡਾ ਆਏ ਦਾ ਕੀ ਫਾਇਦਾ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਬਾਲਿਆ, ਉਸ ਕਰਤਾਰ ਦੇ ਰੰਗ ਵੇਖ ਤੇ ਚੁੱਪ ਕਰਕੇ ਬੈਠਾ ਰਹਿ।
ਐਨੇ ਨੂੰ ਤੇਲ ਗਰਮ ਹੋ ਗਿਆ ਤੇ ਭਾਈ ਮਰਦਾਨੇ ਨੂੰ ਚੁੱਕ ਕੇ ਉਸ ਰਾਖਸ਼ ਨੇ ਤੇਲ ਦੇ ਵਿੱਚ ਸੁੱਟਿਆ। ਭਾਈ ਮਰਦਾਨਾ ਜੀ ਆਪਣੇ ਮੂੰਹੋਂ ਪੁਕਾਰਦੇ ਨੇ, ਮਹਾਰਾਜ ਬਚਾਓ, ਮਹਾਰਾਜ ਬਚਾਓ। ਪਰ ਰਾਖਸ਼ ਨੇ ਇੱਕ ਪਾਸਿਓਂ ਭਾਈ ਮਰਦਾਨੇ ਨੂੰ ਪੈਰਾਂ ਤੋਂ ਫੜਿਆ ਤੇ ਇੱਕ ਪਾਸਿਓਂ ਗਰਦਨ ਤੋਂ ਫੜਿਆ ਤੇ ਚੁੱਕ ਕੇ ਤੇਲ ਦੇ ਕੜਾਹੇ ਦੇ ਵਿੱਚ ਸੁੱਟ ਦਿੱਤਾ। ਉਹ ਤੇਲ ਸੜਦਾ ਬਲਦਾ ਪਿਆ ਸੀ। ਜਦੋਂ ਭਾਈ ਮਰਦਾਨਾ ਜੀ ਉਸ ਤੇਲ ਦੇ ਵਿੱਚ ਗਿਰੇ ਤਾਂ ਉਹ ਤੇਲ ਇੱਕਦਮ ਠੰਡਾ ਹੋ ਗਿਆ। ਭਾਈ ਮਰਦਾਨਾ ਜੀ ਤੇਲ ਦੇ ਵਿੱਚ ਬਹੁਤ ਆਰਾਮ ਨਾਲ ਬੈਠੇ ਨੇ ਤੇ ਉਹ ਜਿਹੜਾ ਰਾਖਸ਼ ਹੈ ਉਹ ਵੇਖ ਵੀ ਆਹ ਬੰਦਾ ਤੇਲ ਦੇ ਵਿੱਚ ਹਲੇ ਤਲਿਆ ਕਿਉਂ ਨਹੀਂ। ਜਦੋਂ ਉਹਨੇ ਹੱਥ ਲਾ ਕੇ ਵੇਖਿਆ ਤਾਂ ਇਹ ਜਿਹੜਾ ਤੇਲ ਸੀ ਠੰਡਾ ਠਾਰ ਪਿਆ ਸੀ। ਉਹ ਰਾਖਸ਼ ਬਹੁਤ ਹੈਰਾਨ ਹੁੰਦਾ ਤੇ ਐਨੇ ਨੂੰ ਗੁਰੂ ਸਾਹਿਬ ਜੀ ਸਾਹਮਣੇ ਆ ਗਏ। ਮਹਾਰਾਜ ਕਹਿੰਦੇ, ਤੂੰ ਖਾਂਦਾ ਕਿਉਂ ਨਹੀਂ ਇਹਨੂੰ? ਖਾ ਹੁਣ। ਉਹ ਰਾਖਸ਼ ਪੁੱਛਦਾ ਹੈ ਵੀ ਤੁਸੀਂ ਕੌਣ ਹੋ? ਸਾਧ ਸੰਗਤ ਜੀ, ਕਿਵੇਂ ਗੁਰੂ ਮਹਾਰਾਜ ਇਸ ਕੌਡੇ ਰਾਖਸ਼ ਤੇ ਕਿਰਪਾ ਕਰਦੇ ਨੇ, ਉਹ ਬੜੇ ਪ੍ਰੇਮ ਸਤਿਕਾਰ ਨਾਲ ਇਕਾਗਰਚਿਤ ਹੋ ਕੇ ਕਥਾ ਨੂੰ ਸਰਵਣ ਕਰਨਾ। ਸੋ ਜਦੋਂ ਕੌਡੇ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਉਸ ਖੌਲਦੇ ਤੇਲ ਦੇ ਵਿੱਚ ਸੁੱਟਿਆ ਤਾਂ ਉਹ ਤੇਲ ਉਸੇ ਦਮ ਸ਼ਾਂਤ ਹੋ ਗਿਆ, ਠੰਡਾ ਹੋ ਗਿਆ। ਭਾਈ ਮਰਦਾਨਾ ਜੀ ਦੀ ਦੇਹ ਨੂੰ ਜਦੋਂ ਤੇਲ ਨੇ ਛੋਹਿਆ ਤਾਂ ਉਹ ਤੇਲ ਇੱਕਦਮ ਠੰਡਾ ਠਾਰ ਹੋ ਗਿਆ। ਭਾਈ ਮਰਦਾਨੇ ਨੂੰ ਉਸ ਅੱਗ ਦਾ ਤੇ ਤੇਲ ਦਾ ਤੇਜ ਨਹੀਂ ਛੂਹ ਸਕਿਆ। ਐਨੇ ਨੂੰ ਗੁਰੂ ਸਾਹਿਬ ਜੀ ਉੱਥੇ ਸਾਹਮਣੇ ਪ੍ਰਗਟ ਹੋ ਗਏ। ਜਦੋਂ ਉਸ ਰਾਖਸ਼ ਨੇ ਗੁਰੂ ਸਾਹਿਬ ਜੀ ਨੂੰ ਵੇਖਿਆ ਤਾਂ ਉਹ ਰਾਖਸ਼ ਬੋਲਿਆ। ਗੁਰੂ ਨਾਨਕ ਸਾਹਿਬ ਜੀ ਨੂੰ ਉਹ ਰਾਖਸ਼ ਪੁੱਛਦਾ ਹੈ ਵੀ ਤੂੰ ਕੌਣ ਹੈ ਤੇ ਕਿੱਥੋਂ ਆਇਆ? ਤੂੰ ਆ ਕੇ ਮੇਰਾ ਕੜਾਹਾ ਠੰਡਾ ਕਰ ਦਿੱਤਾ ਹੈ। ਮਹਾਰਾਜ ਕਹਿੰਦੇ, ਕੌਡਿਆ ਤੂੰ ਆਪਣਾ ਕੰਮ ਕਰ, ਆ ਜਿਹੜਾ ਸਾਡਾ ਬੰਦਾ ਕੜਾਹੇ ਦੇ ਵਿੱਚ ਪਿਆ ਹੈ ਤੂੰ ਇਹਨੂੰ ਖਾ ਲੈ, ਦੇਰੀ ਕਿਉਂ ਕਰਦਾ? ਹੁਣ ਖਾਂਦਾ ਕਿਉਂ ਨਹੀਂ ਇਸ ਬੰਦੇ ਨੂੰ? ਜੇ ਤੇਰਾ ਇਹ ਭੋਜਨ ਹੈ ਤਾਂ ਇਹਨੂੰ ਬਿਨਾਂ ਤਲੇ ਖਾ ਲੈ। ਉਹ ਰਾਖਸ਼ ਬੜਾ ਹੈਰਾਨ ਹੋਇਆ ਤੇ ਬੋਲਿਆ, ਜਦੋਂ ਮਹਾਰਾਜ ਨੇ ਆਖਿਆ ਸੀ ਵੀ ਕੌਡਿਆ ਖਾ ਲੈ, ਕਿਉਂ ਨਹੀਂ ਖਾਂਦਾ? ਉਦੋਂ ਕੌਡਾ ਰਾਖਸ਼ ਕਹਿੰਦਾ ਵੀ ਤੁਸੀਂ ਮੇਰਾ ਨਾਮ ਕਿਵੇਂ ਜਾਣਦੇ? ਪਹਿਲਾਂ ਤਾਂ ਤੁਹਾਨੂੰ ਅਸੀਂ ਕਦੀ ਮਿਲੇ ਨਹੀਂ, ਮੈਂ ਤੁਹਾਨੂੰ ਆਪਣਾ ਨਾਮ ਨਹੀਂ ਦੱਸਿਆ, ਤੁਸੀਂ ਮੇਰਾ ਨਾਮ ਕਿਵੇਂ ਜਾਣਦੇ ਹੋ? ਉਹ ਰਾਖਸ਼ ਕਹਿੰਦਾ ਵੀ ਗੁਰੂ ਮਹਾਰਾਜ ਜੀ ਨੂੰ ਵੀ ਮੈਂ ਤਾਂ ਤੁਹਾਨੂੰ ਪਹਿਲੀ ਵਾਰ ਮਿਲਿਆ, ਤੁਸੀਂ ਮੇਰਾ ਨਾਮ ਕਿਵੇਂ ਜਾਣਦੇ ਹੋ? ਜਦੋਂ ਉਹ ਕੌਡਾ ਰਾਖਸ਼ ਗੁਰੂ ਸਾਹਿਬ ਜੀ ਨੂੰ ਇਹੋ ਜਿਹੇ ਸਵਾਲ ਕਰ ਰਿਹਾ ਸੀ ਤਾਂ ਉਸ ਸਮੇਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਨਿਗਾਹ, ਉਹ ਮਿਹਰ ਦੀ ਦ੍ਰਿਸ਼ਟੀ ਇਸ ਕੌਡੇ ਰਾਖਸ਼ ਤੇ ਪੈ ਗਈ ਤੇ ਇਹਨੂੰ ਆਪਣੇ ਪਿਛਲੇ ਜਨਮਾਂ ਦਾ ਸਾਰਾ ਗਿਆਨ ਹੋ ਗਿਆ। ਸਾਧ ਸੰਗਤ ਜੀ, ਪਿਛਲੇ ਜਨਮਾਂ ਦਾ ਗਿਆਨ ਸਾਨੂੰ ਵੀ ਪਤਾ ਲੱਗ ਸਕਦਾ ਹੈ, ਬਸ ਸ਼ਰਤ ਇਹ ਹੈ ਗੁਰੂ ਸਾਹਿਬ ਜੀ ਦੀ ਕਿਰਪਾ ਹੋਵੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੁਝ ਵੀ ਕਰ ਸਕਦੇ ਨੇ। ਬਸ ਗੱਲ ਇਹ ਹੈ ਵੀ ਸਾਡਾ ਨਿਸ਼ਚਾ ਹੋਣਾ ਚਾਹੀਦਾ ਗੁਰੂ। ਜਿਹਦੇ ਮਨ ਦੇ ਵਿੱਚ ਵਿਸ਼ਵਾਸ ਹੁੰਦਾ ਹੈ, ਉਹਦੇ ਮਨ ਵਿੱਚ ਹੀ ਤਤ ਗਿਆਨ ਹੁੰਦਾ ਹੈ। ਸੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਨਿਗਾਹ ਕੌਡੇ ਰਾਖਸ਼ ਤੇ ਪੈ ਗਈ ਤੇ ਉਹਨੂੰ ਪਿਛਲੇ ਜਨਮਾਂ ਦਾ ਗਿਆਨ। ਸਤਿਗੁਰੂ ਜੀ ਦੀ ਕਿਰਪਾ ਸਦਕਾ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਸਦਕਾ ਕੌਡੇ ਰਾਖਸ਼ ਨੂੰ ਜਿਹੜੇ ਪਿਛਲੇ ਜਨਮਾਂ ਵਿੱਚ ਸ਼ਰਾਪ ਮਿਲਿਆ ਸੀ, ਕੌਡੇ ਰਾਖਸ਼ ਨੂੰ ਜਿਹੜਾ ਸ਼ਰਾਪ ਉਹਦੇ ਗੁਰੂ ਵੱਲੋਂ ਮਿਲਿਆ ਸੀ, ਉਹ ਖਤਮ ਹੋ ਗਿਆ, ਉਹ ਨਾਸ ਹੋ ਗਿਆ। ਜਦੋਂ ਕਦੀ ਮਹਾਂਪੁਰਸ਼ ਸ਼ਰਾਪ ਦੇ ਦੇਣ ਤਾਂ ਉਹਦਾ ਸੱਚਮੁੱਚ ਹੁੰਦਾ ਤਾਂ ਉੱਦਾਂ ਹੀ ਹੈ, ਪਰ ਲੇਕਿਨ ਕੁਝ ਸਮੇਂ ਬਾਅਦ ਉਹ ਸ਼ਰਾਪ ਖਤਮ ਵੀ ਹੋ ਜਾਂਦਾ, ਕਿਉਂਕਿ ਇਸ ਸੰਸਾਰ ਦੇ ਵਿੱਚ ਹਰ ਚੀਜ਼ ਦਾ ਅੰਤ ਹੈ। ਸੋ ਐਵੇਂ ਹੀ ਜੇ ਕਿਸੇ ਨੂੰ ਸ਼ਰਾਪ ਕੋਈ ਦੇ ਦੇਵੇ ਤਾਂ ਕੁਝ ਸਮੇਂ ਬਾਅਦ ਉਹਦਾ ਖਹਿੜਾ ਛੁੱਟਿਆ ਜਾਂਦਾ। ਕੌਡੇ ਰਾਖਸ਼ ਦਾ ਜਿਹੜਾ ਸ਼ਰਾਪ ਉਹਨੂੰ ਗੁਰੂ ਤੋਂ ਮਿਲਿਆ ਸੀ ਆਪਣੇ, ਜਦੋਂ ਉਹਨੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ ਤਾਂ ਉਹਦਾ ਉਹ ਸ਼ਰਾਪ ਵੀ ਖਤਮ ਹੋ ਗਿਆ। ਕੌਡੇ ਰਾਖਸ਼ ਨੇ ਆਪਣੇ ਜੰਗਲ ਦੇ ਵਿੱਚ ਇੱਕ ਸ਼ੀਸ਼ਾ ਰੱਖਿਆ ਹੋਇਆ ਸੀ। ਕੌਡਾ ਰਾਖਸ਼ ਉਹ ਸ਼ੀਸ਼ਾ ਚੁੱਕ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਲੈ ਆਇਆ। ਕੌਡੇ ਨੇ ਉਹ ਸ਼ੀਸ਼ਾ ਗੁਰੂ ਮਹਾਰਾਜ ਜੀ ਦੇ ਚਿਹਰੇ ਦੇ ਸਾਹਮਣੇ ਕੀਤਾ ਤੇ ਉਹਨੇ ਸ਼ੀਸ਼ੇ ਦੇ ਵਿੱਚ ਜਦੋਂ ਗੁਰੂ ਮਹਾਰਾਜ ਜੀ ਦਾ ਚਿਹਰਾ ਵੇਖਿਆ ਤਾਂ ਉਹ ਉਸੇ ਸਮੇਂ ਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਮੱਥਾ ਟੇਕਿਆ, ਕਿਉਂਕਿ ਉਸ ਨੂੰ ਕਿਹਾ ਹੋਇਆ ਸੀ ਕਿ ਇੱਕ ਦਿਨ ਤੇਰੇ ਕੋਲ ਪਰਮੇਸ਼ਰ ਦਾ ਅਵਤਾਰ ਆਵੇਗਾ ਤੇ ਉਹੀ ਪਰਮੇਸ਼ਰ ਦਾ ਅਵਤਾਰ ਤੇਰਾ ਭਲਾ ਕਰੇਗਾ। ਉਹਨੇ ਪਛਾਣ ਵਾਸਤੇ ਇੱਕ ਸ਼ੀਸ਼ਾ ਰੱਖਿਆ ਹੋਇਆ ਸੀ। ਉਹਦੇ ਵਿੱਚ ਜਦੋਂ ਉਹਨੇ ਗੁਰੂ ਸਾਹਿਬ ਜੀ ਦਾ ਪ੍ਰਤੀਬਿੰਬ ਦੇਖਿਆ ਤਾਂ ਉਹ ਉਸੇ ਸਮੇਂ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਿਆ। ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਉਹ ਖੜ੍ਹਾ ਹੋ ਗਿਆ ਤੇ ਉਹਦੇ ਮਨ ਦੇ ਵਿੱਚ ਬਹੁਤ ਪ੍ਰੇਮ ਵਧਿਆ। ਦੋਵੇਂ ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਖਲੋ ਗਿਆ। ਬੜੇ ਪ੍ਰੇਮ ਨਾਲ, ਬੜੀ ਸ਼ਰਧਾ ਨਾਲ ਗੁਰੂ ਨਾਨਕ ਸਾਹਿਬ ਜੀ ਨੂੰ ਕੌਡਾ ਰਾਖਸ਼ ਬੇਨਤੀ ਕਰਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਉਹਦਾ ਪ੍ਰੇਮ ਵੇਖਿਆ ਤਾਂ ਮਹਾਰਾਜ ਨੇ ਆਖਿਆ ਵੀ ਕੌਡਿਆ, ਆਪਣੀ ਜੂਨੀ ਬਾਰੇ ਦੱਸ, ਤੈਨੂੰ ਇਹ ਜੂਨੀ ਕਿਵੇਂ ਮਿਲੀ ਹੈ, ਆਪਣੇ ਬਾਰੇ ਦੱਸ, ਕਿਉਂਕਿ ਹਰ ਕਿਸੇ ਨੂੰ ਕਰਮਾਂ ਦੇ ਅਨੁਸਾਰ ਹੀ ਜ਼ਿੰਦਗੀ ਮਿਲਦੀ ਹੈ। ਸਾਧ ਸੰਗਤ ਜੀ, ਜਿਵੇਂ ਅਸੀਂ ਪਿਛਲੇ ਜਨਮਾਂ ਦੇ ਵਿੱਚ ਮਾੜੇ ਚੰਗੇ ਕਰਮ ਕੀਤੇ ਹੋਣਗੇ, ਸਾਨੂੰ ਉਸੇ ਦੇ ਹਿਸਾਬ ਦੇ ਨਾਲ ਸਾਨੂੰ ਇਹ ਜਨਮ ਮਿਲਿਆ। ਜੇ ਅਸੀਂ ਚੰਗੇ ਕਰਮ ਕਰੀਏ ਤਾਂ ਸਾਨੂੰ ਚੰਗੀਆਂ ਜੂਨਾਂ ਮਿਲਦੀਆਂ, ਜੇ ਮਾੜੇ ਕਰਮ ਕਰੀਏ ਤਾਂ ਸਾਨੂੰ ਮਾੜੀਆਂ ਜੂਨਾਂ ਮਿਲਦੀਆਂ। ਤੇ ਜੇ ਬਹੁਤ ਜ਼ਿਆਦਾ ਚੰਗੇ ਕਰਮ ਕੀਤੇ ਹੋਣ ਤਾਂ ਮਨੁੱਖਾ ਜਨਮ ਤੇ ਸਾਧ ਸੰਗਤ ਮਿਲਦੀ ਹੈ। ਗੁਰੂ ਮਹਾਰਾਜ ਜੀ ਕਹਿੰਦੇ, ਭਾਈ ਤੂੰ ਕੋਈ ਨਾ ਕੋਈ ਪਾਪ ਵੀ ਕੀਤਾ ਹੈ ਤੇ ਕੋਈ ਨਾ ਕੋਈ ਤੂੰ ਪੁੰਨ ਵੀ ਕੀਤਾ ਹੈ ਜਿਹੜਾ ਤੂੰ ਸਾਨੂੰ ਮਿਲ ਗਿਆ।
ਉਹ ਕਹਿੰਦਾ, ਗੁਰੂ ਮਹਾਰਾਜ ਜੀ, ਮੈਂ ਤੁਹਾਨੂੰ ਸਭ ਕੁਝ ਸੁਣਾਵਾਂਗਾ, ਮੈਂ ਤੁਹਾਨੂੰ ਸਭ ਕੁਝ ਦੱਸਾਂਗਾ, ਪਹਿਲਾਂ ਬਸ ਮੈਨੂੰ ਆਗਿਆ ਦਿਓ। ਮਹਾਰਾਜ, ਮੇਰੀ ਸ਼ਰਧਾ ਹੈ ਮੈਂ ਤੁਹਾਨੂੰ ਕੁਝ ਪਹਿਲਾਂ ਛਕਾਵਾਂ। ਮੈਂ ਚਾਹੁੰਦਾ ਹਾਂ ਕਿ ਮੈਂ ਜੰਗਲ ਦੇ ਵਿੱਚੋਂ ਕੋਈ ਫਲ ਫਰੂਟ ਤੁਹਾਡੇ ਵਾਸਤੇ ਲੈ ਕੇ ਆਵਾਂ। ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਨਾਲ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗਾ। ਮਹਾਰਾਜ, ਮੇਰੇ ਨਾਲ ਜੋ ਜੋ ਬੀਤਿਆ ਮੈਂ ਤੁਹਾਨੂੰ ਉਸ ਦੀ ਕਥਾ ਸੁਣਾਵਾਂਗਾ। ਸਾਧ ਸੰਗਤ ਜੀ, ਉਹ ਗੁਰੂ ਸਾਹਿਬ ਜੀ ਤੋਂ ਆਗਿਆ ਲੈ ਕੇ ਜੰਗਲ ਦੇ ਵਿੱਚ ਵਾਪਿਸ ਚਲਾ ਗਿਆ। ਜੰਗਲ ਵਿੱਚ ਜਿੱਥੇ ਫਲਦਾਰ ਬੂਟੇ ਸਨ, ਬਾਗ ਸਨ, ਉੱਥੋਂ ਉਹ ਚੁਣ ਚੁਣ ਕੇ ਮਿੱਠੇ ਫਲ ਲੈ ਕੇ ਆਇਆ ਗੁਰੂ ਸਾਹਿਬ ਜੀ ਦੇ ਛਕਣ ਵਾਸਤੇ। ਉੱਥੇ ਇਹੋ ਜਿਹੇ ਫਲ ਲੱਗੇ ਹੋਏ ਸਨ ਜਿਨ੍ਹਾਂ ਨੂੰ ਵੇਖ ਕੇ ਮੁਨੀਆਂ ਦਾ ਵੀ ਮਨ ਲਲਚਾ ਜਾਂਦਾ। ਉਹਨੇ ਉਹ ਟੋਕਰੀ ਲਿਆ ਕੇ ਗੁਰੂ ਮਹਾਰਾਜ ਜੀ ਦੀ ਤੇ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮੁਸਕਰਾ ਕੇ ਬੋਲੇ। ਮਹਾਰਾਜ ਕਹਿੰਦੇ, ਭਾਈ ਤੇਰਾ ਗੁਰੂ ਤਾਂ ਭਾਈ ਮਰਦਾਨਾ ਹੈ, ਤੂੰ ਪਹਿਲਾਂ ਉਹਦੀ ਪੂਜਾ ਕਰ, ਕਿਉਂਕਿ ਪਹਿਲਾਂ ਤੈਨੂੰ ਉਹਦੇ ਦਰਸ਼ਨ ਹੋਏ ਨੇ, ਤੈਨੂੰ ਪਹਿਲਾਂ ਉਹ ਮਿਲਿਆ। ਸਾਧ ਸੰਗਤ ਜੀ, ਕਿਉਂਕਿ ਜਿਹੜਾ ਸਭ ਤੋਂ ਪਹਿਲਾ ਬੰਦਾ ਜਿਹੜਾ ਸਾਨੂੰ ਗੁਰੂ ਨਾਲ ਜੋੜਦਾ ਹੈ, ਸਾਨੂੰ ਉਹਦਾ ਵੀ ਸਤਿਕਾਰ ਕਰਨਾ ਚਾਹੀਦਾ। ਮਹਾਰਾਜ ਕਹਿੰਦੇ, ਜੇ ਕੋਈ ਮੇਰੇ ਸਿੱਖਾਂ ਦਾ ਨਿਰਾਦਰ ਕਰੇ, ਮੇਰੇ ਸਿੱਖਾਂ ਨੂੰ ਮਾੜਾ ਬੋਲੇ, ਉਹਨਾਂ ਦਾ ਨਿਰਾਦਰ ਕਰਕੇ ਮੇਰਾ ਚਹੇਤਾ ਬਣਨ ਦੀ ਕੋਸ਼ਿਸ਼ ਕਰੇ, ਤਾਂ ਮਹਾਰਾਜ ਕਹਿੰਦੇ ਇੱਦਾਂ ਨਹੀਂ ਹੋ ਸਕਦਾ। ਪਹਿਲਾਂ ਉਹਨੂੰ ਸਿੱਖਾਂ ਦਾ ਸਤਿਕਾਰ ਕਰਨਾ ਸਿੱਖਣਾ ਪੈਣਾ। ਤਾਂ ਗੁਰੂ ਸਾਹਿਬ ਜੀ ਕਹਿੰਦੇ, ਕੌਡਿਆ, ਭਾਈ ਮਰਦਾਨੇ ਦਾ ਸਤਿਕਾਰ ਕਰ, ਇਹ ਤੇਰਾ ਗੁਰੂ ਹੈ, ਇਹਨੇ ਹੀ ਤਾਂ ਤੈਨੂੰ ਸਾਡੇ ਕੋਲ ਪਹੁੰਚਾਇਆ। ਤੂੰ ਬੇਅਦਬੀ ਉਹਦੀ ਕੀਤੀ ਹੈ, ਤੂੰ ਨਿਰਾਦਰੀ ਉਹਦੀ ਕੀਤੀ ਹੈ, ਪਹਿਲਾਂ ਇਹ ਫਲ ਉਹਦੇ ਅੱਗੇ ਰੱਖ। ਤੂੰ ਇਹ ਸਾਰੀ ਤਕਲੀਫ ਭਾਈ ਮਰਦਾਨੇ ਨੂੰ ਦਿੱਤੀ ਹੈ, ਤਾਂ ਇਸ ਲਈ ਉਹਦੀ ਪੂਜਾ ਕਰ, ਪਹਿਲੇ ਉਹਨੂੰ ਮੱਥਾ ਟੇਕ, ਆਪਣੇ ਮਨ ਦੇ ਵਿੱਚੋਂ ਸ਼ੰਕਾ ਕੱਢ ਕੇ ਪੂਜਾ ਕਰ, ਕਿਉਂਕਿ ਜਿਹੜਾ ਗੁਰੂ ਹੈ ਉਹ ਸਾਰੇ ਸੰਸਾਰ ਤੇ ਕਣ ਕਣ ਦੇ ਵਿੱਚ ਵਸ ਰਿਹਾ। ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਬੰਦੇ ਦਾ ਦਿਲ ਦੁਖਾਉਂਦੇ ਹਾਂ, ਮਾੜਾ ਉੱਚਾ ਨੀਵਾਂ ਬੋਲਦੇ ਹਾਂ, ਤਾਂ ਉਹਦੇ ਵਿੱਚ ਵੀ ਤਾਂ ਰੱਬ ਹੀ ਵਸਦਾ। ਜੇ ਅਸੀਂ ਉਹਦੇ ਵਿੱਚ ਰੱਬ ਨੂੰ ਪਛਾਣ ਲਈਏ ਤਾਂ ਅਸੀਂ ਉਹਦੀ ਨਿਰਾਦਰੀ ਨਹੀਂ ਕਰਦੇ। ਤਾਂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕੌਡੇ ਰਾਖਸ਼ ਨੂੰ ਕਹਿੰਦੇ, ਪਹਿਲੇ ਤੂੰ ਭਾਈ ਮਰਦਾਨੇ ਦੀ ਪੂਜਾ ਕਰ, ਉਹਨੂੰ ਜੋ ਭੇਟਾ ਕਰਨਾ ਚਾਹੁੰਦਾ ਉਹਨੂੰ ਭੇਟਾ ਕਰ। ਕੌਡੇ ਨੇ ਮਹਾਰਾਜ ਦੇ ਬਚਨ ਸੁਣ ਕੇ ਹੱਥ ਜੋੜ ਕੇ ਆਖਿਆ, ਹੇ ਸੱਚੇ ਪਾਤਸ਼ਾਹ ਜੀ, ਭਾਈ ਮਰਦਾਨਾ ਜੀ ਤਾਂ ਮੇਰੇ ਸਿਰ ਦਾ ਤਾਜ ਹੈ, ਇਹਨਾਂ ਦੀ ਕਿਰਪਾ ਨਾਲ ਤਾਂ ਮੈਨੂੰ ਤੁਹਾਡੇ ਦਰਸ਼ਨ ਹੋਏ ਨੇ। ਜੇ ਇਹ ਨਾ ਮੈਨੂੰ ਮਿਲਦੇ ਤਾਂ ਮੈਨੂੰ ਤੁਹਾਡੇ ਦਰਸ਼ਨ ਕਿਵੇਂ ਹੋਣੇ ਸੀ? ਮਹਾਰਾਜ, ਜੇ ਤੁਹਾਡੇ ਦਰਸ਼ਨ ਨਾ ਹੁੰਦੇ ਤਾਂ ਮੇਰੀ ਇਹ ਜੂਨੀ ਕਿਵੇਂ ਬਦਲਦੀ? ਮਹਾਰਾਜ, ਇਹਨਾਂ ਦੇ ਮਿਲਦਿਆਂ ਹੀ ਮੈਨੂੰ ਤੁਹਾਡੇ ਦਰਸ਼ਨ ਹੋਏ ਨੇ ਤੇ ਮੈਨੂੰ ਆਨੰਦ ਮਿਲਿਆ। ਸਾਧ ਸੰਗਤ ਜੀ, ਕਿਹੜੇ ਵੇਲੇ ਕਿਸ ਥਾਂ ਤੇ ਉਹ ਰੱਬ ਮਿਲ ਜਾਵੇ ਸਾਨੂੰ ਕੁਝ ਨਹੀਂ ਪਤਾ। ਉਹ ਕਿਸੇ ਬੰਦੇ ਦੇ ਜ਼ਰੀਏ ਵੀ ਮਿਲ ਸਕਦਾ ਹੈ, ਉਹ ਕਿਸੇ ਹੋਰ ਤਰੀਕੇ ਨਾਲ ਵੀ ਮਿਲ ਸਕਦਾ। ਇਸ ਲਈ ਅਸੀਂ ਇਹ ਪੱਕਾ ਕਰੀਏ, ਕਿਸੇ ਦਾ ਨਿਰਾਦਰ ਨਾ ਕਰੀਏ, ਕਿਉਂਕਿ ਉਸ ਪਰਮਾਤਮਾ ਦੀ ਜੋਤ ਸਾਰਿਆਂ ਦੇ ਵਿੱਚ ਹੈ।
ਅਸੀਂ ਸਾਰਿਆਂ ਨੂੰ ਪਿਆਰ ਕਰਨਾ ਸਿੱਖੀਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਾਣਦੇ ਨੇ ਕਿਵੇਂ ਕਿੱਥੇ ਕਿਸੇ ਦਾ ਭਲਾ ਕਰਨਾ। ਕੌਡੇ ਰਾਖਸ਼ ਦਾ ਭਲਾ ਕਰਨਾ ਸੀ, ਤਾਂ ਇਸ ਲਈ ਭਾਈ ਮਰਦਾਨੇ ਨੂੰ ਭੁੱਖ ਲੱਗ ਗਈ। ਭਾਈ ਮਰਦਾਨੇ ਨੇ ਘਰ ਜਾਣ ਦੀ ਜਿੱਦ ਕੀਤੀ ਤੇ ਗੁਰੂ ਮਹਾਰਾਜ ਜੀ ਦੇ ਨਾ ਕਰਨ ਤੋਂ ਬਾਅਦ ਵੀ ਭਾਈ ਮਰਦਾਨਾ ਜੀ ਜ਼ਬਰਦਸਤੀ ਉੱਥੋਂ ਚਲੇ ਗਏ। ਤੇ ਜਦੋਂ ਉੱਥੋਂ ਤੁਰ ਗਏ ਤਾਂ ਭਾਈ ਮਰਦਾਨਾ ਜੀ ਕੌਡੇ ਰਾਖਸ਼ ਦੇ ਜਾਲ ਦੇ ਵਿੱਚ ਫਸ ਗਏ। ਹੁਣ ਜਦੋਂ ਜਾਲ ਦੇ ਵਿੱਚ ਫਸੇ ਤਾਂ ਭਾਈ ਮਰਦਾਨਾ ਜੀ ਨੇ ਗੁਰੂ ਮਹਾਰਾਜ ਜੀ ਨੂੰ ਬੇਨਤੀਆਂ ਕੀਤੀਆਂ ਕਿ ਮਹਾਰਾਜ, ਮੈਨੂੰ ਬਚਾ ਲਓ। ਗੁਰੂ ਮਹਾਰਾਜ ਜੀ ਭਾਈ ਮਰਦਾਨਾ ਜੀ ਦੀ ਬੇਨਤੀ ਸੁਣ ਕੇ ਕੌਡੇ ਰਾਖਸ਼ ਦੀ ਕੁਟੀਆ ਦੇ ਕੋਲ ਆ ਜਾਂਦੇ ਨੇ ਤੇ ਗੁਰੂ ਮਹਾਰਾਜ ਜੀ ਕੌਡੇ ਰਾਖਸ਼ ਨੂੰ ਸਮਝਾਉਂਦੇ ਨੇ। ਤਾਂ ਇਸ ਲਈ ਕੌਡਾ ਕਹਿੰਦਾ, ਮਹਾਰਾਜ, ਮੈਨੂੰ ਤਾਂ ਭਾਈ ਮਰਦਾਨੇ ਦੇ ਕਰਕੇ ਹੀ ਤੁਹਾਡੇ ਦਰਸ਼ਨ ਹੋਏ। ਮਹਾਰਾਜ, ਮੈਂ ਤਾਂ ਭਾਈ ਮਰਦਾਨਾ ਜੀ ਨੂੰ ਸਾਰੀ ਉਮਰ ਨਹੀਂ ਭੁੱਲਾਂਗਾ। ਭਾਈ ਮਰਦਾਨਾ ਜੀ ਇਹ ਸਭ ਕੁਝ ਵੇਖ ਕੇ ਬਹੁਤ ਖੁਸ਼ ਹੁੰਦੇ ਨੇ। ਇੱਕ ਤਾਂ ਕਹਿੰਦੇ ਨੇ ਵੀ ਇੱਕ ਤਾਂ ਮੈਨੂੰ ਸ਼ੁਕਰ ਹੈ ਪਰਮਾਤਮਾ ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਮੌਤ ਦੇ ਮੂੰਹ ਦੇ ਵਿੱਚੋਂ ਕੱਢ ਲਿਆ ਤੇ ਦੂਜਾ ਮੇਰੀ ਪੂਜਾ ਵੀ ਕਰਾਉਣ ਲੱਗੇ ਨੇ। ਜਦੋਂ ਕੌਡੇ ਰਾਖਸ਼ ਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਭਾਈ ਮਰਦਾਨੇ ਦੇ ਅੱਗੇ ਫਲ ਰੱਖ, ਤਾਂ ਭਾਈ ਮਰਦਾਨਾ ਜੀ ਕਹਿੰਦੇ, ਨਹੀਂ ਮਹਾਰਾਜ, ਮੈਨੂੰ ਸਾਰੇ ਫਲ ਮਿਲ ਚੁੱਕੇ ਨੇ, ਮੈਨੂੰ ਸਭ ਕੁਝ ਮਿਲ ਚੁੱਕਿਆ ਹੈ। ਮਹਾਰਾਜ, ਤੁਸੀਂ ਵੱਡੇ ਹੋ, ਤੁਹਾਡੇ ਹੁੰਦਿਆਂ ਮੇਰੀ ਪੂਜਾ ਨਹੀਂ ਹੋਣੀ ਚਾਹੀਦੀ। ਮਹਾਰਾਜ, ਮੇਰੀ ਗਲਤੀ ਮਾਫ ਕਰੋ, ਮੈਂ ਤਾਂ ਤੁਹਾਨੂੰ ਛੱਡ ਕੇ ਚੱਲਿਆ ਸੀ। ਮਹਾਰਾਜ, ਮੈਂ ਗਰੀਬ ਨਿਵਾਜ ਤੁਹਾਡਾ ਬਹੁਤ ਵੱਡਾ ਗੁਨਹਗਾਰ ਹਾਂ, ਮੈਂ ਭੁੱਲਣਹਾਰ ਹਾਂ। ਮੈਨੂੰ ਬੱਚਿਆਂ ਦੀ ਯਾਦ ਆ ਗਈ, ਘਰ ਪਰਿਵਾਰ ਦੀ ਯਾਦ ਆ ਗਈ, ਤਾਂ ਇਸ ਲਈ ਮੈਂ ਤੁਰ ਪਿਆ। ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਮੈਂ ਹੁਕਮ ਨਹੀਂ ਮੰਨਿਆ, ਆਪ ਜੀ ਦੇ ਹੁਕਮ ਦੀ ਅਦੁੱਲੀ ਕੀਤੀ। ਹੁਣ ਆਪ ਜੀ ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਬਖਸ਼ਿਸ਼ ਕਰੋ, ਹੁਣ ਮੈਨੂੰ ਹਮੇਸ਼ਾ ਲਈ ਆਪਣੇ ਨਾਲ ਹੀ ਰੱਖੋ। ਮੇਰੀ ਬੇਨਤੀ ਹੈ ਮਹਾਰਾਜ, ਮੈਨੂੰ ਆਪਣੇ ਤੋਂ ਹੁਣ ਕਦੀ ਦੂਰ ਨਾ ਕਰਿਓ, ਸਦਾ ਲਈ ਮੈਨੂੰ ਆਪਣੇ ਨਾਲ ਰੱਖਿਓ, ਮੇਰਾ ਮਨ ਨਾ ਡੋਲੇ, ਕਿਉਂਕਿ ਮਹਾਰਾਜ ਤੁਹਾਨੂੰ ਛੱਡ ਕੇ ਤਾਂ ਦੁੱਖ ਹੀ ਦੁੱਖ ਨੇ, ਤੁਹਾਨੂੰ ਛੱਡ ਕੇ ਤਾਂ ਬਲਾਵਾਂ ਚਿਮੜ ਜਾਂਦੀਆਂ ਨੇ। ਮਹਾਰਾਜ, ਮੈਨੂੰ ਤਾਂ ਪਤਾ ਹੀ ਹੈ ਮੈਂ ਕਿਵੇਂ ਦਿਨ ਕੱਟਿਆ। ਇਹ ਮੈਨੂੰ ਫੜ ਕੇ ਰੱਸੇ ਨਾਲ ਬੰਨ੍ਹ ਕੇ ਬਿਠਾਇਆ ਹੋਇਆ ਸੀ ਤੇ ਸਾਹਮਣੇ ਤੇਲ ਗਰਮ ਕਰੀ ਬੈਠਾ ਸੀ। ਮਹਾਰਾਜ, ਮੈਨੂੰ ਤਾਂ ਮਿੰਟ ਮਿੰਟ ਕੱਟਣਾ ਔਖਾ ਹੋ ਗਿਆ। ਤੁਸੀਂ ਜੇ ਨਾ ਆਉਂਦੇ ਤਾਂ ਇਹਨੇ ਹੁਣ ਤੱਕ ਤਾਂ ਮੈਨੂੰ ਖਾ ਲੈਣਾ ਸੀ। ਸਤਿਗੁਰੂ ਜੀ ਕਹਿੰਦੇ, ਭਾਈ ਮਰਦਾਨਿਆ, ਤੂੰ ਤਾਂ ਸਦਾ ਹੀ ਪ੍ਰਸੰਨ ਰਹਿਣਾ, ਤੂੰ ਪਰਮੇਸ਼ਰ ਦਾ ਕੀਰਤਨੀਆ ਹੈ, ਤੂੰ ਸਾਨੂੰ ਬਾਣੀ ਸੁਣਾਉਂਦਾ ਹੈ, ਅਸੀਂ ਤੇਰੇ ਨਾਲ ਖੁਸ਼ ਹਾਂ, ਅਸੀਂ ਤੈਨੂੰ ਭਲਾ ਕਿਉਂ ਛੱਡਾਂਗੇ। ਭਾਈ ਮਰਦਾਨਿਆ, ਤੈਨੂੰ ਭੁੱਖ ਲੱਗੀ ਹੋਣੀ ਹੈ, ਤੈਨੂੰ ਭੁੱਖ ਲੱਗਦੀ ਰਹਿੰਦੀ ਹੈ, ਇਸ ਲਈ ਇਹ ਫਲ ਖਾ ਲੈ। ਬੜੇ ਮਿੱਠੇ ਸਵਾਦਿਸ਼ਟ ਫਲ ਨੇ, ਇਹ ਛਕ। ਭਾਈ ਬਾਲੇ ਨੇ ਗੁਰੂ ਨਾਨਕ ਸਾਹਿਬ ਜੀ ਬੜੇ ਸੋਹਣੇ ਤੇ ਮਿੱਠੇ ਫਲ ਸਨ, ਉਹ ਗੁਰੂ ਨਾਨਕ ਸਾਹਿਬ ਜੀ ਸਾਹਮਣੇ ਛਕਣ ਵਾਸਤੇ ਰੱਖੇ। ਭਾਈ ਬਾਲਾ ਜੀ ਕਹਿੰਦੇ, ਫੇਰ ਮੈਂ ਭਾਈ ਮਰਦਾਨਾ ਜੀ ਦੇ ਅੱਗੇ ਵੀ ਫਲ ਰੱਖੇ ਤੇ ਮੇਰਾ ਜਿਹੜਾ ਹਿੱਸਾ ਬਣਦਾ ਸੀ ਮੈਂ ਵੀ ਆਪਣੇ ਹਿੱਸੇ ਦੇ ਫਲ ਲੈ ਲਏ। ਭਾਈ ਬਾਲਾ ਜੀ ਕਹਿੰਦੇ, ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਹੀ ਫਲ, ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੇ ਭੋਗ ਲਾਇਆ, ਤੇ ਫਿਰ ਅਸੀਂ ਦੋਵਾਂ ਨੇ ਫਲ ਛਕੇ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ ਨੇ ਜਿਹੜੇ ਫਲ ਸਨ ਉਹ ਪ੍ਰਸ਼ਾਦ ਵਜੋਂ ਉਸ ਰਾਖਸ਼ ਨੂੰ ਵੀ ਦਿੱਤੇ। ਕੌਡੇ ਨੇ ਜਦੋਂ ਗੁਰੂ ਮਹਾਰਾਜ ਜੀ ਦੇ ਹੱਥੋਂ ਪ੍ਰਸ਼ਾਦ ਲੈ ਕੇ ਛਕਿਆ, ਉਹਦੀ ਰਾਖਸ਼ਾਂ ਵਾਲੀ ਦੇਹ ਪਲਟ ਕੇ ਦੇਵਤਿਆਂ ਵਾਲੀ ਬਣ ਗਈ। ਕਿਉਂਕਿ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੂੰ ਕਿਤੇ ਦੇਰ ਥੋੜ੍ਹੀ ਨਾ ਲੱਗਦੀ ਹੈ, ਮਿੰਟ ਵਿੱਚ ਹੀ ਬੰਦੇ ਦੀ ਦੇਹ ਪਲਟ ਦਿੰਦੇ ਨੇ। ਇਸ ਕੌਡੇ ਨੂੰ ਰਾਖਸ਼ ਤੋਂ ਦੇਵਤਾ ਬਣਾ ਦਿੱਤਾ। ਉਹਦਾ ਜਿਹੜਾ ਭਿਆਨਕ ਰੂਪ ਸੀ ਉਹ ਹੁਣ ਭਿਆਨਕ ਰੂਪ ਨਹੀਂ ਰਿਹਾ, ਹੁਣ ਤਾਂ ਉਹ ਸੰਤਾਂ ਵਾਲੇ ਰੂਪ ਦੇ ਵਿੱਚ ਹੋ ਗਿਆ ਤੇ ਗੁਰੂ ਸਾਹਿਬ ਜੀ ਦੀ ਉਸਤਤ ਕਰਨ ਲੱਗਾ ਤੇ ਕਹਿੰਦਾ, ਮਹਾਰਾਜ ਕਾਰ ਨਮਸਕਾਰ, ਨਮਸਕਾਰ ਹੈ ਆਪ ਜੀ ਨੂੰ। ਹੇ ਮਹਾਰਾਜ, ਆਪ ਜੀ ਤਾਂ ਨਿਰਗੁਣ ਸਰੂਪ ਵੀ ਹੈ ਤੇ ਸਰਗੁਣ ਸਰੂਪ ਵੀ ਹੈ। ਮਹਾਰਾਜ, ਤੁਹਾਡੀ ਮਹਿਮਾ ਨਹੀਂ ਕਹੀ ਜਾ ਸਕਦੀ। ਤੁਸੀਂ ਪਰਮੇਸ਼ਰ ਹੋ ਤੇ ਪਰਮੇਸ਼ਰ ਨਾ ਮਨ ਦਾ ਵਿਸ਼ਾ ਹੈ ਤੇ ਨਾ ਬਾਣੀ ਦਾ ਵਿਸ਼ਾ ਹੈ। ਮਨ ਜਿੱਥੇ ਜਾ ਨਹੀਂ ਸਕਦਾ, ਸੋਚ ਨਹੀਂ ਸਕਦਾ, ਫੁਰਨਾ ਨਹੀਂ ਕਰ ਸਕਦਾ, ਤੇ ਬਾਣੀ ਜਿਸ ਦਾ ਬਿਆਨ ਨਹੀਂ ਕਰ ਸਕਦੀ। ਬਾਣੀ ਤੋਂ ਭਾਵ ਹੈ ਵੀ ਜੋ ਸਾਡੀ ਰਸਨਾ ਤੋਂ ਅਸੀਂ ਬੋਲਦੇ ਹਾਂ। ਕੋਈ ਵੀ ਇਨਸਾਨ ਪਹਿਲਾਂ ਕਿਸੇ ਗੱਲ ਨੂੰ ਫੀਲ ਕਰਦਾ ਹੈ, ਮਹਿਸੂਸ ਕਰਦਾ ਹੈ ਤੇ ਫਿਰ ਉਹਨੂੰ ਬਿਆਨ ਕਰਦਾ ਹੈ। ਮਹਾਰਾਜ, ਅਸੀਂ ਨਾ ਤਾਂ ਤੁਹਾਨੂੰ ਫੀਲ ਕਰ ਸਕਦੇ ਹਾਂ ਤੇ ਮਹਾਰਾਜ ਤੁਸੀਂ ਸਾਡੀ ਮਨ ਔਰ ਬਾਣੀ ਤੋਂ ਪਰੇ ਹੋ। ਹੇ ਪਾਰ ਬ੍ਰਹਮ, ਤੁਸੀਂ ਇਸ ਜਗਤ ਦੇ ਸੁਆਮੀ। ਮਹਾਰਾਜ, ਮੇਰੀ ਤੁਹਾਡੇ ਚਰਨਾਂ ਤੇ। ਮਹਾਰਾਜ, ਤੁਸੀਂ ਭਗਤਾਂ ਦੇ ਦੁੱਖ ਕੱਟਣ ਵਾਲੇ ਹੋ ਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਹੋ। ਮਹਾਰਾਜ, ਤੁਹਾਡੀ ਜੈ ਹੋਵੇ, ਜੈ ਹੋਵੇ, ਤੁਸੀਂ ਹੀ ਸਾਰੇ ਸੰਸਾਰ ਦੇ ਵਿੱਚ ਵੱਡੇ ਹੋ। ਸਤਿਗੁਰੂ ਜੀ, ਆਪ ਜੀ ਦੀ ਚੌਹਾਂ ਯੁੱਗਾਂ ਤੱਕ ਜੈ ਜੈਕਾਰ ਹੋਣੀ ਹੈ। ਜਿਹੜੇ ਸੰਤਾਂ ਦੇ ਵਿਰੋਧੀ ਹਨ, ਜਿਹੜੇ ਸੰਤਾਂ ਭਗਤਾਂ ਨੂੰ ਦੁੱਖ ਦੇਣ ਵਾਲੇ ਹਨ, ਇਹ ਦੁਸ਼ਟ ਬੰਦੇ ਹਨ, ਉਹਨਾਂ ਦਾ ਤੁਸੀਂ ਨਾਸ਼ ਕਰਨ ਵਾਲੇ ਹੋ। ਮਹਾਰਾਜ, ਤੁਸੀਂ ਧਰਮ ਦਾ ਪੁਲ ਬਣ ਕੇ ਇਸ ਸੰਸਾਰ ਨੂੰ, ਇਸ ਜਗਤ ਨੂੰ ਪਾਰ ਲਗਾਉਣ ਵਾਲੇ ਹੋ। ਮਹਾਰਾਜ, ਫਿਰ ਮੈਂ ਤੁਹਾਡੇ ਚਰਨਾਂ ਵਿੱਚ ਮੱਥਾ ਟੇਕਦਾ, ਵਾਰ-ਵਾਰ ਤੁਹਾਡੇ ਚਰਨਾਂ ਵਿੱਚ ਮੱਥਾ। ਮਹਾਰਾਜ, ਤੁਸੀਂ ਪੁੱਛਿਆ ਸੀ ਕਿ ਆਪਣੀ ਸਾਖੀ ਸੁਣਾ, ਇਸ ਲਈ ਮਹਾਰਾਜ ਮੈਂ ਤੁਹਾਨੂੰ ਆਪਣੀ ਹੱਡ ਬੀਤੀ ਸੁਣਾਉਣਾ। ਵੈਸੇ ਤਾਂ ਮਹਾਰਾਜ ਆਪ ਜੀ ਨੂੰ ਸੁਣਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਆਪ ਅੰਤਰਜਾਮੀ ਹੋ, ਹਰ ਘਟ ਘਟ ਦੀ ਜਾਣਨ ਵਾਲੇ ਹੋ। ਆਪ ਜੀ ਤੋਂ ਮਹਾਰਾਜ ਕੁਝ ਵੀ ਨਹੀਂ ਲੁਕਿਆ ਹੋਇਆ, ਆਪ ਜੀ ਸਭ ਜਾਣਦੇ ਹੋ। ਪਰ ਮਹਾਰਾਜ, ਇਹ ਦੱਸਣ ਦੇ ਨਾਲ ਇਹ ਬਚਨ ਦੁਨੀਆ ਨੂੰ ਵੀ ਪਤਾ ਲੱਗੇਗਾ ਤੇ ਸਾਰੇ ਸੰਸਾਰ ਦਾ ਭਲਾ ਹੋਵੇਗਾ। ਸਾਧ ਸੰਗਤ ਜੀ, ਅਸੀਂ ਵੀ ਤਾਂ ਕੌਡੇ ਰਾਖਸ਼ ਦੀ ਇਹ ਸਾਖੀ ਸੁਣ ਰਹੇ। ਕਈ ਵਾਰੀ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਇਹ ਸਾਖੀ ਤਾਂ ਅਸੀਂ ਪਹਿਲਾਂ ਵੀ ਸੁਣੀ ਹੋਈ ਹੈ, ਪਰ ਨਹੀਂ, ਜਿੰਨੀ ਵਾਰ ਵੀ ਅਸੀਂ ਗੁਰੂ ਸਾਹਿਬ ਜੀ ਦਾ ਇਤਿਹਾਸ ਸੁਣਾਂਗੇ, ਸਾਡਾ ਉਨੀ ਵਾਰ ਹੀ ਭਲਾ ਹੋਵੇਗਾ। ਗੁਰੂ ਸਾਹਿਬ ਜੀ ਦੇ ਜਿਹੜੇ ਬਚਨ ਨੇ ਉਹ ਸਾਨੂੰ ਵਾਰ-ਵਾਰ ਸੁਣਨੇ ਚਾਹੀਦੇ ਨੇ। ਸੋ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਸੁਣ ਰਹੇ ਹਾਂ, ਸਾਡਾ ਭਲਾ ਹੋ ਰਿਹਾ ਹੈ। ਸਾਧ ਸੰਗਤ ਜੀ, ਪੁਰਾਣੇ ਜ਼ਮਾਨਿਆਂ ਦੇ ਵਿੱਚ ਤਾਂ ਜਿਹੜੇ ਬਜ਼ੁਰਗ ਹੁੰਦੇ ਸਨ ਉਹ ਆਪਣੇ ਬੱਚਿਆਂ ਨੂੰ ਜਨਮ ਸਾਖੀ ਕੰਠ ਕਰਾ ਦਿੰਦੇ ਸੀ।
ਅੱਜ ਕੱਲ੍ਹ ਤਾਂ ਅਸੀਂ ਸੁਣਦੇ ਵੀ ਨਹੀਂ, ਪਰ ਪੁਰਾਣੇ ਜ਼ਮਾਨਿਆਂ ਦੇ ਵਿੱਚ ਸਿੱਖ ਇਹਨੂੰ ਕੰਠ ਕਰਕੇ ਰੱਖਦੇ ਸੀ। ਸੰਗਤ ਜੀ, ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਹ ਬਚਨ ਕਰਦੇ ਸੀ ਕਿ ਇੱਕ ਜਨਮ ਦੀ ਸਾਖੀ ਸੁਣੀ ਹੋਈ, ਕਥਾ ਸੁਣੀ ਹੋਈ 100 ਜਨਮਾਂ ਤੱਕ ਯਾਦ ਰਹਿੰਦੀ ਹੈ। ਕਿਵੇਂ 100 ਜਨਮਾਂ ਤੱਕ ਯਾਦ ਰਹਿੰਦੀ ਹੈ? ਉਹ ਕਥਾ ਉਹਨੂੰ ਉੱਥੇ ਲੈ ਕੇ ਆਉਂਦੀ ਹੈ। ਉਹ ਕਥਾ ਸਾਨੂੰ ਮੁੜ ਮੁੜ ਕੇ ਵਾਪਿਸ ਉਹੀ ਸੰਗਤ ਦੇ ਵਿੱਚ ਲੈ ਕੇ ਆਉਂਦੀ ਹੈ। ਤੇ ਫੇਰ ਅਸੀਂ ਬਚਨ ਸੁਣੀਏ, ਫੇਰ ਅਸੀਂ ਕਥਾ ਸੁਣੀਏ। ਕਥਾ ਸਰਵਣ ਕਰਨ ਦੇ ਨਾਲ ਸਾਡੇ ਮਨ ਦੀ ਸਾਰੀ ਮੈਲ ਲਹਿ ਜਾਂਦੀ ਹੈ। ਸੋ ਕੌਡਾ ਰਾਖਸ਼ ਕਹਿੰਦਾ, ਮਹਾਰਾਜ ਆਪ ਤਾਂ ਜਾਣੀ ਜਾਣ ਹੋ, ਪਰ ਮੈਂ ਆਪ ਜੀ ਦੀ ਆਗਿਆ ਮੰਨ ਕੇ ਦੱਸਦਾ ਹਾਂ। ਮਹਾਰਾਜ, ਪਿਛਲੇ ਜਨਮ ਦੇ ਵਿੱਚ ਮੈਂ ਬਾਹਮਣ ਸੀ। ਜਿਹੜਾ ਮੇਰਾ ਪਹਿਲਾ ਜਨਮ ਸੀ, ਮੈਂ ਉਹਦੇ ਵਿੱਚ ਪੰਡਤ ਸੀ, ਬਾਹਮਣ ਸੀ। ਮਹਾਰਾਜ ਜੀ, ਮੇਰੇ ਗੁਰੂ ਜੀ ਬਹੁਤ ਵਿਦਵਾਨ ਸਨ। ਮੈਂ ਆਪਣੇ ਗੁਰੂ ਤੋਂ ਵਿੱਦਿਆ ਪੜ੍ਹਦਾ ਸੀ। ਪਰ ਮਹਾਰਾਜ, ਮੈਨੂੰ ਵਿੱਦਿਆ ਪੜ੍ਹ ਕੇ ਹੰਕਾਰ। ਸ਼ਾਸਤਰਾਂ ਵਿੱਚ ਇਹ ਲਿਖਿਆ ਹੋਇਆ ਹੈ ਕਿ ਜੇ ਕੋਈ ਚੰਗਾ ਬੰਦਾ ਪੜ੍ਹੇ ਤਾਂ ਉਹਦਾ ਮਨ ਨੀਵਾਂ ਹੁੰਦਾ। ਚੰਗਾ ਬੰਦਾ ਜੇ ਪੜ੍ਹਾਈ ਕਰੇ ਤਾਂ ਉਹ ਚੰਗੇ ਬੰਦੇ ਦਾ ਮਨ ਨੀਵਾਂ ਹੁੰਦਾ ਪੜ੍ਹ ਕੇ। ਪਰ ਭੈੜੇ ਬੰਦੇ ਦੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਕਿ ਮੈਂ ਤਾਂ ਬਹੁਤ ਪੜ੍ਹਿਆ ਲਿਖਿਆ, ਵੀ ਮੇਰੇ ਨਾਲ ਕੌਣ ਟੱਕਰ ਲੈ ਜਾਏਗਾ। ਸੋ ਕੌਡਾ ਰਾਖਸ਼ ਕਹਿੰਦਾ ਵੀ ਗੁਰੂ ਮਹਾਰਾਜ ਜੀ, ਮੇਰੇ ਮਨ ਦੇ ਵਿੱਚ ਮੈਨੂੰ ਸਾਰੇ ਗ੍ਰੰਥ ਪੋਥੀਆਂ ਯਾਦ ਨੇ, ਮੇਰੇ ਨਾਲ ਕੌਣ ਟੱਕਰ ਲਵੇਗਾ, ਮੈਂ ਤਾਂ ਕਿਸੇ ਨੂੰ ਕੀ ਸਮਝਦਾ ਹਾਂ। ਮੈਨੂੰ ਤਾਂ ਆਪਣੀ ਪੜ੍ਹਾਈ ਦਾ ਹੀ ਬੜਾ ਹੰਕਾਰ ਹੋ ਗਿਆ। ਇੱਕ ਦਿਨ ਦੀ ਗੱਲ ਹੈ, ਜਿਹੜੇ ਮੇਰੇ ਗੁਰੂ ਸਨ, ਜਿਨ੍ਹਾਂ ਦੇ ਕੋਲ ਮੈਂ ਪੜ੍ਹਦਾ ਸੀ, ਉਹ ਬਹੁਤ ਵੱਡੇ ਵਿਦਵਾਨ ਸਨ। ਉਹ ਸਹਿਜ ਸੁਭਾਈ ਮੇਰੇ ਘਰ ਆ ਗਏ। ਮੈਂ ਮੂਰਖ ਨੇ ਆਪਣੀ ਵਿੱਦਿਆ ਦੇ ਹੰਕਾਰ ਦੇ ਕਰਕੇ ਉਹਨਾਂ ਦਾ ਉੱਠ ਕੇ ਸਨਮਾਨ ਨਹੀਂ ਕੀਤਾ। ਜਦੋਂ ਕੋਈ ਗੁਰੂ ਮਹਾਪੁਰਸ਼ ਵੱਡਾ ਕੋਈ ਆਵੇ ਤਾਂ ਇਹ ਅਸੂਲ ਹੈ, ਉੱਠ ਕੇ ਖਲੋ ਕੇ ਉਹਦਾ ਸਤਿਕਾਰ ਕਰਨਾ ਚਾਹੀਦਾ। ਆਪਣੇ ਤੋਂ ਵੱਡਾ ਕੋਈ ਵੀ ਹੋਵੇ, ਉਹਦਾ ਉੱਠ ਕੇ ਸਤਿਕਾਰ ਕਰਨਾ ਚਾਹੀਦਾ। ਜੇ ਆਪਣੇ ਤੋਂ ਕੋਈ ਉਮਰ ਵਿੱਚ ਵੱਡਾ ਹੋਵੇ, ਆਪਣੇ ਤੋਂ ਕੋਈ ਵਿੱਦਿਆ ਦੇ ਵਿੱਚ ਵੱਡਾ ਹੋਵੇ, ਇਹ ਸਾਡਾ ਫਰਜ਼ ਹੈ ਉਹਦਾ ਉੱਠ ਕੇ ਸਤਿਕਾਰ ਕਰਨਾ। ਤਾਂ ਉਹ ਮੇਰਾ ਗੁਰੂ ਸੀ, ਮੈਂ ਉਹਦੇ ਕੋਲ ਪੜ੍ਹਦਾ ਸੀ। ਪਰ ਉਹ ਗੁਰੂ ਜਦੋਂ ਮੇਰੇ ਘਰ ਆਇਆ ਤਾਂ ਮੈਂ ਮੂਰਖ ਨੇ ਆਪਣੇ ਗੁਰੂ ਦਾ ਸਤਿਕਾਰ ਨਹੀਂ ਕੀਤਾ। ਮੈਂ ਆਪਣੇ ਹੰਕਾਰ ਦੇ ਵਿੱਚ ਹੀ ਆਪਣੇ ਘਰੇ ਬੈਠਾ ਰਿਹਾ। ਮੈਂ ਸੋਚਿਆ ਵੀ ਲੈ, ਜੋ ਪੜ੍ਹਨਾ ਸੀ ਉਹ ਮੈਂ ਪੜ੍ਹ ਲਿਆ, ਹੁਣ ਮੈਨੂੰ ਉੱਠਣ ਦੀ ਕੀ ਲੋੜ ਹੈ। ਕੁਝ ਲੋਕ ਇੰਜ ਸੋਚਦੇ ਨੇ ਵੀ ਜਿੰਨਾ ਚਿਰ ਗੁਰੂ ਨੇ ਪੜ੍ਹਾਉਣਾ ਲਿਖਾਉਣਾ ਹੈ ਓਨਾ ਚਿਰ ਪੜ੍ਹ ਲਿਆ, ਹੁਣ ਜਦ ਸਭ ਕੁਝ ਪੜ੍ਹ ਹੀ ਲਿਆ ਤਾਂ ਉੱਠ ਕੇ ਗੁਰੂ ਦਾ ਸਤਿਕਾਰ ਕਰਨ ਦੀ ਕੀ ਲੋੜ ਹੈ। ਮੈਂ ਆਪਣੇ ਹੰਕਾਰ ਦੇ ਵਿੱਚ ਕਿ ਮੈਂ ਹੁਣ ਤਾਂ ਪੰਡਤ ਬਣ ਗਿਆ, ਮੈਨੂੰ ਉੱਠ ਕੇ ਆਪਣੇ ਗੁਰੂ ਦਾ ਸਤਿਕਾਰ ਕਰਨ ਦੀ ਕੀ ਲੋੜ ਹੈ। ਜਿਹੜੇ ਇਹਦੇ ਗੁਰੂ ਸਨ, ਉਹਨਾਂ ਨੂੰ ਇਹ ਵੇਖ ਕੇ ਗੁੱਸਾ ਆਇਆ ਕਿ ਇਹ ਤਾਂ ਬੰਦਾ ਠੀਕ ਨਹੀਂ, ਕਿਉਂਕਿ ਜਦੋਂ ਮਰਿਆਦਾ ਦੀ ਉਲੰਘਣਾ ਹੁੰਦੀ ਹੈ ਤਾਂ ਉਦੋਂ ਮਹਾਂਪੁਰਸ਼ਾਂ ਨੂੰ ਵੀ ਗੁੱਸਾ ਆ ਜਾਂਦਾ। ਤਾਂ ਉਹ ਮੇਰੀ ਅਵਗਿਆ ਦੇਖ ਕੇ ਨਾਰਾਜ਼ ਹੋ ਗਏ। ਉਹਨਾਂ ਨੇ ਮੈਨੂੰ ਗੁੱਸੇ ਦੇ ਵਿੱਚ ਆ ਕੇ ਇਹ ਸ਼ਰਾਪ ਦਿੱਤਾ ਅੱਜ ਤੂੰ ਜੋ ਗੱਲ ਕੀਤੀ ਹੈ, ਉਹ ਮਾੜੀ ਕੀਤੀ ਹੈ। ਤੂੰ ਵਿੱਦਿਆ ਪੜ੍ਹ ਕੇ ਹੰਕਾਰੀ ਹੋ ਗਿਆ। ਵਿੱਦਿਆ ਪੜ੍ਹ ਕੇ ਤਾਂ ਤੇਰਾ ਮਨ ਨੀਵਾਂ ਹੋਣਾ ਚਾਹੀਦਾ ਸੀ, ਪਰ ਤੂੰ ਹੰਕਾਰੀ ਹੋ ਗਿਆ। ਤੇਰੇ ਮਨ ਦੇ ਵਿੱਚ ਵਿੱਦਿਆ ਦਾ ਹੰਕਾਰ ਇੰਨਾ ਜ਼ਿਆਦਾ ਹੋ ਚੁੱਕਿਆ ਹੈ ਕਿ ਤੂੰ ਉੱਠ ਕੇ ਆਪਣੇ ਗੁਰੂ ਦਾ ਵੀ ਸਤਿਕਾਰ ਨਹੀਂ ਕੀਤਾ। ਜਾ ਮੂਰਖਾ, ਮੇਰਾ ਤਾਂ ਕੁਝ ਨਹੀਂ ਵਿਗੜਿਆ, ਪਰ ਤੂੰ ਆਪਣਾ ਆਪ ਗਵਾ ਲਿਆ। ਪਰ ਜੇ ਤੈਨੂੰ ਇਸ ਚੀਜ਼ ਦਾ ਫਲ ਨਾ ਮਿਲਿਆ, ਤੇਰੇ ਇਸ ਗੁਨਾਹ ਦਾ ਫਲ ਨਾ ਮਿਲਿਆ, ਤਾਂ ਹੋਰ ਵੀ ਲੋਕ ਆਪਣੇ ਗੁਰੂ ਦਾ ਨਿਰਾਦਰ ਕਰਨਗੇ। ਕਿਉਂਕਿ ਜੇ ਬੰਦਾ ਕੋਈ ਇੱਕ ਕੰਮ ਕਰੇ ਤੇ ਉਹਨੂੰ ਸਜ਼ਾ ਨਾ ਮਿਲੇ, ਫਿਰ ਦੂਸਰੇ ਬੰਦੇ ਵੀ ਦੇਖਾ ਦਿਖਾਈ ਦੇ ਵਿੱਚ ਉਹ ਕੰਮ ਕਰਨ ਲੱਗ ਜਾਂਦੇ ਨੇ। ਸੋ ਸਾਧ ਸੰਗਤ ਜੀ, ਉਹ ਕੁਦਰਤ ਹਰ ਬੰਦੇ ਨੂੰ ਉਹਦੇ ਕਰਮਾਂ ਦੀ ਸਜ਼ਾ ਜ਼ਰੂਰ ਦਿੰਦੀ ਹੈ। ਤਾਂ ਉਹਦੇ ਗੁਰੂ ਕਹਿਣ ਲੱਗੇ ਵੀ ਜੇ ਤੈਨੂੰ ਇਹਦੀ ਸਜ਼ਾ ਅਸੀਂ ਨਾ ਦਿੱਤੀ, ਤਾਂ ਹੋਰ ਲੋਕ ਵੀ ਆਪਣੇ ਗੁਰੂ ਦਾ ਨਿਰਾਦਰ ਕਰਨਗੇ। ਇਹ ਜਿਹੜੀ ਚੰਗੀ ਰੀਤੀ ਹੈ, ਸ਼ੁਭ ਗੁਣ ਹੈ ਕਿ ਆਪਣੇ ਗੁਰੂਆਂ ਪੀਰਾਂ ਦਾ ਸਤਿਕਾਰ ਕਰਨਾ, ਇਹ ਰੀਤੀ ਐਵੇਂ ਮਿਟ ਜਾਏਗੀ। ਜਾਂ ਤੂੰ ਰਾਖਸ਼ ਦੀ ਜੂਨੀ ਵਿੱਚ ਪਏਗਾ, ਤੈਨੂੰ ਰਾਖਸ਼ਾਂ ਵਾਲਾ ਸਰੀਰ ਮਿਲੇਗਾ। ਤੂੰ ਰਾਖਸ਼ਾਂ ਵਾਲਾ ਕੰਮ ਕੀਤਾ ਹੈ, ਤੂੰ ਆਪਣੇ ਗੁਰੂ ਦਾ ਨਿਰਾਦਰ ਕੀਤਾ ਹੈ, ਤੂੰ ਮਾੜੇ ਕੰਮ ਕੀਤੇ ਨੇ, ਤੂੰ ਧਰਮ ਵਿਸਾਰ ਦਿੱਤਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀਓ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀਓ, ਜਦੋਂ ਮੈਂ ਆਪਣੇ ਗੁਰੂ ਦਾ ਸ਼ਰਾਪ ਸੁਣਿਆ ਤਾਂ ਮਹਾਰਾਜ ਮੈਂ ਬਹੁਤ ਡਰ ਗਿਆ। ਕਿਉਂਕਿ ਜਦੋਂ ਬੰਦਾ ਗਲਤੀ ਕਰਦਾ ਹੈ ਤੇ ਜਦੋਂ ਉਹਨੂੰ ਪਛਤਾਵਾ ਹੁੰਦਾ ਹੈ, ਉਹ ਉਦੋਂ ਬਹੁਤ ਡਰਦਾ ਹੈ ਵੀ ਮੈਂ ਤਾਂ ਬਹੁਤ ਮਾੜਾ ਕੰਮ ਕਰ ਦਿੱਤਾ। ਤਾਂ ਕੌਡਾ ਰਾਖਸ਼ ਕਹਿੰਦਾ ਵੀ ਮੈਂ ਉਸੇ ਸਮੇਂ ਆਪਣੇ ਗੁਰੂ ਦੇ ਪੈਰ ਫੜ ਲਏ। ਹੇ ਗੁਰੂ ਜੀ, ਜੋ ਤੁਸੀਂ ਕਿਹਾ ਉਹ ਠੀਕ ਹੈ, ਮੈਂ ਰਾਖਸ਼ ਤਾਂ ਬਣਾਂਗਾ। ਤੁਸੀਂ ਮੈਨੂੰ ਸ਼ਰਾਪ ਦੇ ਦਿੱਤਾ ਹੈ, ਉਹ ਟਲ ਨਹੀਂ ਸਕਦਾ, ਸੋ ਰਾਖਸ਼ ਤਾਂ ਮੈਂ ਬਣਾਂਗਾ। ਪਰ ਇਹ ਦੱਸੋ ਵੀ ਮੈਨੂੰ ਇਹ ਦੁੱਖ ਕਿੰਨਾ ਚਿਰ ਭੋਗਣਾ ਪਏਗਾ, ਮੈਂ ਰਾਖਸ਼ ਕਿੰਨਾ ਚਿਰ ਬਣਿਆ ਰਵਾਂਗਾ? ਕਿਰਪਾ ਕਰਕੇ ਗੁਰੂ ਜੀ ਮੈਨੂੰ ਇਹ ਦੱਸੋ। ਗੁਰੂ ਜੀ ਕੌਡੇ ਦੀ ਬੇਨਤੀ ਸੁਣ ਕੇ ਦਇਆ ਦੇ ਘਰ ਵਿੱਚ ਆ ਗਏ। ਉਹ ਪਰਮੇਸ਼ਰ ਇਸ ਸ੍ਰਿਸ਼ਟੀ ਦਾ ਭਲਾ ਕਰਨ ਵਾਸਤੇ ਅਵਤਾਰ ਧਾਰੇਗਾ, ਜਿਨ੍ਹਾਂ ਦਾ ਨਾਮ ਸ੍ਰੀ ਗੁਰੂ ਨਾਨਕ ਦੇਵ ਜੀ ਹੋਵੇਗਾ। ਉਹਨਾਂ ਦੇ ਤੈਨੂੰ ਦਰਸ਼ਨ ਹੋਣਗੇ ਤਾਂ ਤੇਰਾ ਬੇੜਾ ਪਾਰ ਲੱਗੇਗਾ। ਸੋ ਗੁਰੂ ਜੀ ਨੂੰ ਮੈਂ ਪੁੱਛਿਆ ਵੀ ਮੈਨੂੰ ਕਦੋਂ ਪਤਾ ਲੱਗੇਗਾ ਕਿ ਗੁਰੂ ਨਾਨਕ ਦੇਵ ਜੀ ਆ ਗਏ ਨੇ? ਮੈਨੂੰ ਇਹ ਦੱਸੋ ਵੀ ਮੈਨੂੰ ਉਹਨਾਂ ਦੀ ਪਛਾਣ ਕਿਵੇਂ ਹੋਵੇਗੀ? ਇਹ ਸੁਣ ਕੇ ਮੇਰੇ ਗੁਰੂ ਨੇ ਮੈਨੂੰ ਇੱਕ ਸ਼ੀਸ਼ਾ ਦਿੱਤਾ। ਮੇਰੇ ਗੁਰੂ ਨੇ ਕਿਹਾ ਵੀ ਤੂੰ ਇਸ ਸ਼ੀਸ਼ੇ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪਛਾਣ ਲਵੇਂਗਾ। ਉਹਦੇ ਗੁਰੂ ਨੇ ਕਿਹਾ ਵੀ ਜਿਹਦੇ ਵੀ ਅੱਗੇ ਤੂੰ ਇਹ ਸ਼ੀਸ਼ਾ ਕਰੇਂਗਾ ਤੇ ਜੇ ਤੈਨੂੰ ਉਹਦਾ ਸਰੀਰ ਦਿਖਿਆ, ਉਹਦਾ ਚਿਹਰਾ ਦਿਸਿਆ, ਤਾਂ ਤੂੰ ਇਹ ਸਮਝੀਂ ਕਿ ਇਹ ਅਵਤਾਰ ਹੈ, ਇਹ ਗੁਰੂ ਨਾਨਕ ਹੀ ਹੈ। ਤੇ ਜੇ ਕੋਈ ਇਹਦੇ ਸਾਹਮਣੇ, ਇਸ ਸ਼ੀਸ਼ੇ ਦੇ ਸਾਹਮਣੇ ਕੋਈ ਬੰਦਾ ਆਇਆ ਤੇ ਸ਼ੀਸ਼ੇ ਦੇ ਵਿੱਚ ਉਹ ਨਜ਼ਰ ਨਹੀਂ ਆਉਂਦਾ, ਤਾਂ ਇਹ ਸਮਝੀਂ ਕਿ ਉਹ ਅਵਤਾਰ ਨਹੀਂ ਹੈ।
ਜਿਹੜਾ ਅਵਤਾਰੀ ਪੁਰਸ਼ ਹੋਵੇਗਾ, ਉਹਦਾ ਹੀ ਇਸ ਸ਼ੀਸ਼ੇ ਦੇ ਵਿੱਚ ਚਿਹਰਾ ਨਜ਼ਰ ਆਵੇਗਾ। ਜਿਹੜੇ ਆਮ ਲੋਕ ਨੇ, ਉਹਨਾਂ ਦਾ ਚਿਹਰਾ ਇਸ ਸ਼ੀਸ਼ੇ ਦੇ ਵਿੱਚ ਨਜ਼ਰ ਨਹੀਂ ਆਵੇਗਾ। ਜਿਹੜੇ ਬਾਕੀ ਲੋਕ ਇਸ ਧਰਤੀ ਤੇ ਜਨਮ ਲੈ ਕੇ ਆਏ ਨੇ, ਉਹ ਵੱਖਰੀਆਂ ਵੱਖਰੀਆਂ ਜੂਨੀਆਂ ਤੋਂ ਆਏ ਨੇ। ਅਸੀਂ ਵੀ ਤਾਂ ਕਈ ਅਲੱਗ-ਅਲੱਗ ਜੂਨੀਆਂ ਚੋਂ ਘੁੰਮ ਕੇ ਆਏ ਹਾਂ। 84 ਲੱਖ ਜੂਨਾਂ ਤੋਂ ਬਾਅਦ ਇਹ ਜਨਮ ਮਿਲਿਆ ਹੈ। ਕਦੀ ਸੱਪ, ਕਦੀ ਸ਼ੇਰ, ਕਦੀ ਕੁੱਤਾ, ਕਦੀ ਬਿੱਲਾ, ਕਦੀ ਕੁਝ ਬਣਿਆ ਤੇ ਕਦੀ ਕੁਝ ਬਣਿਆ। ਪਤਾ ਨਹੀਂ ਕਿਹੜੀ-ਕਿਹੜੀ ਜੂਨਾਂ ਦੇ ਵਿੱਚ ਅਸੀਂ ਘੁੰਮ ਕੇ ਆਏ ਹਾਂ। ਮਹਾਰਾਜ ਕਹਿੰਦੇ, ਜਦੋਂ ਇਹ ਸ਼ੀਸ਼ਾ ਤੂੰ ਇਹ ਲੋਕਾਂ ਸਾਹਮਣੇ ਕਰੇਗਾ ਤਾਂ ਤੈਨੂੰ ਉਹਨਾਂ ਲੋਕਾਂ ਦਾ ਚਿਹਰਾ ਨਹੀਂ ਨਜ਼ਰ ਆਏਗਾ, ਉਹਨਾਂ ਦਾ ਸਰੀਰ ਨਹੀਂ ਨਜ਼ਰ ਆਏਗਾ, ਤੈਨੂੰ ਉਹਨਾਂ ਦੀ ਪੁਰਾਣੀਆਂ ਜੂਨੀਆਂ ਜਿਹਦੇ ਵਿੱਚ ਉਹ ਕੁੱਤੇ ਬਿੱਲੇ ਬਣੇ ਸਨ ਜਾਂ ਹੋਰ ਵੀ ਜੋ ਵੀ ਕੁਝ ਬਣੇ ਸਨ, ਤੈਨੂੰ ਉਹਨਾਂ ਦੀ ਪੁਰਾਣੀ ਜੂਨੀਆਂ ਨਜ਼ਰ ਆਉਣਗੀਆਂ। ਇਸ ਸ਼ੀਸ਼ੇ ਦੇ ਵਿੱਚ ਚਿਹਰਾ ਉਹਦਾ ਹੀ ਨਜ਼ਰ ਆਵੇਗਾ ਜਿਹੜਾ ਸੱਚਾ ਅਵਤਾਰ ਹੋਵੇ। ਸੋ ਮੈਂ ਇਹ ਸ਼ੀਸ਼ਾ ਆਪਣੇ ਗੁਰੂ ਤੋਂ ਲੈ ਕੇ ਰੱਖਿਆ ਹੋਇਆ। ਉਦੋਂ ਤੋਂ ਗੁਰੂ ਮਹਾਰਾਜ ਜੀਓ, ਮੈਂ ਇੱਥੇ ਰਾਖਸ਼ ਬਣ ਕੇ ਰਹਿੰਦਾ ਹਾਂ। ਮੈਂ ਬੜੇ ਬੜੇ ਬੰਦੇ ਫੜ ਕੇ ਲਿਆਂਦੇ ਤੇ ਇੱਥੇ ਤਲ ਕੇ ਖਾਧੇ ਨੇ। ਪਰ ਮਹਾਰਾਜ, ਮੈਂ ਤਲਣ ਤੋਂ ਪਹਿਲਾਂ ਉਹਦਾ ਮੁਖ ਦੇਖਦਾ ਇਸ ਸ਼ੀਸ਼ੇ ਦੇ ਵਿੱਚ ਤੇ ਫੇਰ ਮੈਂ ਉਹਨੂੰ ਤਲ ਕੇ ਖਾ ਜਾਂਦਾ। ਮਹਾਰਾਜ, ਮੈਂ ਕਿਸੇ ਬੰਦੇ ਦਾ ਚਿਹਰਾ ਕੁੱਤੇ ਦਾ ਦੇਖਦਾ ਇਹਦੇ, ਕਿਸੇ ਦਾ ਬਘਿਆੜ ਦਾ ਦੇਖਦਾ, ਕਿਸੇ ਦਾ ਸ਼ੇਰ ਦਾ ਦੇਖਦਾ ਤੇ ਕਦੀ ਕਿਸੇ ਦਾ ਸੱਪ ਦਾ ਦੇਖਦਾ। ਮਹਾਰਾਜ ਜੀ, ਸਾਰਿਆਂ ਦੇ ਚਿਹਰੇ ਦੇਖਣ ਤੋਂ ਬਾਅਦ ਮੈਂ ਉਹਨਾਂ ਨੂੰ ਖਾ ਲੈਂਦਾ। ਪਰ ਅੱਜ ਤੁਹਾਡਾ ਚਿਹਰਾ ਦੇਖਣ ਤੋਂ ਬਾਅਦ ਮੈਂ ਇਹ ਜਾਣ ਗਿਆ ਵੀ ਤੁਸੀਂ ਉਹੀ ਗੁਰੂ ਨਾਨਕ ਹੋ ਜਿਨ੍ਹਾਂ ਦੇ ਬਾਰੇ ਮੇਰੇ ਗੁਰੂ ਨੇ ਕਿਹਾ ਸੀ। ਮਹਾਰਾਜ, ਆਪ ਜੀ ਦੇ ਦਰਸ਼ਨ ਕਰਨ ਨੂੰ ਪਿਛਲੇ ਜਨਮਾਂ ਦੀ ਸੋਝੀ ਵੀ ਹੋ ਗਈ ਹੈ ਤੇ ਮਹਾਰਾਜ, ਮੇਰਾ ਸ਼ਰਾਪ ਵੀ ਮਿਟ ਗਿਆ ਹੈ। ਮਹਾਰਾਜ, ਮੇਰਾ ਇਹ ਬਿਰਤਾਂਤ, ਇਹ ਪਿਛਲੀ ਕਹਾਣੀ ਹੈ। ਮਹਾਰਾਜ, ਹੁਣ ਮੇਰੇ ਤੇ ਕਿਰਪਾ ਕਰੋ, ਮੇਰਾ ਇਹ 84 ਦਾ ਗੇੜਾ ਕੱਟਿਆ ਜਾਵੇ। ਮਹਾਰਾਜ, ਮੈਨੂੰ। ਸੋ ਸਾਧ ਸੰਗਤ ਜੀ, ਕੌਡਾ ਰਾਖਸ਼ ਮੱਥਾ ਟੇਕ ਕੇ ਚਲਾ ਗਿਆ ਤੇ ਉਹ ਦੇਵ ਰੂਪ ਹੋ ਗਿਆ। ਕੌਡੇ ਰਾਖਸ਼ ਨੇ ਜਾਣ ਤੋਂ ਪਹਿਲਾਂ ਭਾਈ ਮਰਦਾਨਾ ਜੀ ਨੂੰ ਵੀ ਨਮਸਕਾਰ ਕੀਤਾ ਤੇ ਕਿਹਾ ਵੀ ਤੇਰੇ ਕਰਕੇ ਮੈਨੂੰ ਗੁਰੂ ਜੀ ਦੇ ਦਰਸ਼ਨ ਹੋਏ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿੰਦਾ ਹੋਇਆ ਗੁਰੂ ਮਹਾਰਾਜ ਨੂੰ ਕਿਹਾ, ਮਹਾਰਾਜ, ਇਹ ਮੇਰੇ ਤੋਂ ਸ਼ੀਸ਼ਾ ਲੈ ਲਓ। ਮਹਾਰਾਜ, ਇਸ ਸ਼ੀਸ਼ੇ ਨੂੰ ਆਪਣੇ ਕੋਲ ਹੀ ਰੱਖ ਲਓ। ਇਹ ਸੁਣ ਕੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਵੀ ਇਸ ਸ਼ੀਸ਼ੇ ਦਾ ਸਾਨੂੰ ਕੀ ਫਾਇਦਾ, ਅਸੀਂ ਸ਼ੀਸ਼ਾ ਕੀ ਕਰਨਾ, ਸਾਨੂੰ ਇਸ ਸ਼ੀਸ਼ੇ ਦੀ ਕੀ ਲੋੜ ਹੈ? ਤੇ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਇਹ ਸ਼ੀਸ਼ਾ ਹੈ ਤਾਂ ਬਹੁਤ ਵਧੀਆ, ਬੜਾ ਅਜੀਬ ਸ਼ੀਸ਼ਾ ਹੈ ਵੀ ਬੰਦਾ ਸਾਹਮਣੇ ਕਰੋ ਤਾਂ ਬੰਦੇ ਦੇ ਪਿਛਲੇ ਜਨਮ ਦਿਖ ਜਾਂਦੇ ਨੇ, ਤਾਂ ਇਸ ਲਈ ਮਹਾਰਾਜ, ਕੀ ਅਸੀਂ ਇਸ ਸ਼ੀਸ਼ੇ ਨੂੰ ਰੱਖ ਲਈਏ?
ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਨਾ ਮਰਦਾਨਿਆ, ਇਸ ਸ਼ੀਸ਼ੇ ਦੀ ਸਾਨੂੰ ਲੋੜ ਨਹੀਂ। ਇਸ ਸ਼ੀਸ਼ੇ ਦੀ ਉਹਨਾਂ ਨੂੰ ਲੋੜ ਹੈ ਜਿਨ੍ਹਾਂ ਕੋਲ ਗਿਆਨ ਰੂਪੀ ਸ਼ੀਸ਼ਾ ਨਹੀਂ ਹੈ, ਜਿਨ੍ਹਾਂ ਕੋਲ ਵਿਚਾਰ ਰੂਪੀ ਸ਼ੀਸ਼ਾ ਨਹੀਂ ਹੈ। ਸਤਿਗੁਰੂ ਪਰਮੇਸ਼ਰ ਨੇ ਤਾਂ ਸਾਨੂੰ ਵਿਚਾਰ ਰੂਪੀ ਸ਼ੀਸ਼ਾ ਦਿੱਤਾ, ਉਹਦੇ ਹੁੰਦਿਆਂ ਸਾਨੂੰ ਇਸ ਕੱਚ ਦੇ ਸ਼ੀਸ਼ੇ ਦੀ ਲੋੜ ਨਹੀਂ ਹੈ।